ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਸੋ ਆਪਣੀ ਦੁਕਾਨ ਪਿੰਡ ਮੱਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣੇ, ਪੰਜਾਬ ਨੈਸ਼ਨਲ ਬੈਂਕ ਦੇ ਕੋਲ ਆ ਜੀ। ਉੱਥੇ ਐਤਵਾਰ ਤੱਕ, ਯਾਨੀ ਕਿ ਰੱਖੜੀ ਵਾਲੇ ਦਿਨ ਤੱਕ ਇੱਕ ਇਹੋ ਜਿਹੀ ਆਫਰ ਲੱਗੀ ਹੋਈ ਆ ਕਿ ਜੋ ਰੇਟ ਸਾਨੂੰ ਆਇਆ ਉਹੀ ਰੇਟ ਅਸੀਂ ਸੰਗਤ ਨੂੰ ਦੇ ਦੇਣਾ। ਕੋਈ ਬਾਹਲਾ ਵੱਡਾ ਮਾਰਜਨ ਨਹੀਂ ਰੱਖਣਾ, ਉਨੇ ਕੁ ਰੇਟ ਦੇ ਵਿੱਚ ਹੀ ਦੇਣਾ। ਚਾਹੇ ਉਹਦੇ ਵਿੱਚ ਚਾਦਰਾਂ ਨੇ ਜੀ, ਡਬਲ ਬੈੱਡ ਦੀਆਂ, ਸਿੰਗਲ ਫੋਟੋ ਵਾਲੀਆਂ ਚਾਦਰਾਂ ਜਿਹੜੀਆਂ ਨੇ, ਉਹ ਵੀ ਤੁਹਾਨੂੰ ਵਧੀਆ ਜਿਹੜੀਆਂ ਆਪਣੀ ਦੁਕਾਨ ਤੋਂ ਮਿਲਣੀਆਂ ਨੇ। ਜਿਹੋ ਜਿਹੀਆਂ ਮਰਜ਼ੀ, ਜਿੰਨੀਆਂ ਮਰਜ਼ੀ ਤੁਸੀਂ ਸਾਰੀਆਂ ਹਰ ਤਰ੍ਹਾਂ ਦੀਆਂ ਚਾਦਰਾਂ ਆਪਣੇ ਕੋਲੋਂ ਲੈ ਸਕਦੇ ਹੋ। ਆਫਰ ਤਾਂ ਵਾ ਜੀ ਕਿਉਂਕਿ ਬੜੇ ਲੰਮੇ ਸਮੇਂ ਬਾਅਦ ਆਪਾਂ ਦੁਕਾਨ ਦਾ ਕਾਰਜ ਆ ਜਿਹੜਾ ਦੁਬਾਰਾ ਸਟਾਰਟ ਕੀਤਾ ਵਾ, ਤੇ ਇਸ ਕਰਕੇ ਹਰ ਤਰ੍ਹਾਂ ਦੇ ਪਰਦੇ ਮਿਲ ਜਾਣਗੇ ਜੀ। ਵਧੀਆ ਪਰਦੇ ਵੀ ਮਿਲ ਜਾਣਗੇ, ਨਾਰਮਲ ਪਰਦੇ ਵੀ ਮਿਲ ਜਾਣਗੇ। ਵਧੀਆ ਤੋਂ ਵਧੀਆ ਪਰਦਾ ਵੀ ਮਿਲ ਜੂਗਾ, ਨਾਰਮਲ ਪਰਦਾ ਵੀ ਮਿਲ ਜੂਗਾ। ਨਾਰਮਲ ਪਰਦਾ ਸੌ ਰੁਪਈਏ ਤੋਂ ਸਟਾਰਟ ਆ ਜੀ, ਇੱਕ ਸੌ ਰੁਪਈਏ ਤੋਂ ਆਹ ਨਾਰਮਲ ਵਾਲੇ ਪਰਦੇ। ਨਾਰਮਲ ਦਾ ਭਾਵ ਕੀ ਆ ਵੀ ਜਿਹੜੇ ਆਮ ਆਪਣੇ ਵਰਤੇ ਜਾਂਦੇ ਆ, ਇਹ ਨਹੀਂ ਵੀ ਕੱਪੜਾ ਮਾੜਾ ਜਾਂ ਕੁਛ ਹੋਰ ਆ, ਆਮ ਜਿਹੜੇ ਵਰਤੇ ਜਾਂਦੇ ਜ਼ਿਆਦੇ। ਹਰ ਤਰ੍ਹਾਂ ਦੇ ਪਰਦੇ ਮਿਲ ਜਾਣਗੇ, ਲੋਅਰਾਂ ਮਿਲ ਜਾਣਗੀਆਂ। ਅੱਗੇ ਵੀ ਤੁਹਾਨੂੰ ਆਫਰ ਦੱਸੀ ਸੀ ਕਿ ਨੱਬੇ ਕੁ ਰੁਪਈਏ ਦੀ ਆਪਾਂ ਸ਼ਰਟ ਦੇ ਦੇਣੀ ਆ ਬੱਚਿਆਂ ਦੀ। ਬਹੁਤ ਸ਼ਰਟ ਆਪਣੇ ਕੋਲੇ ਪਈ ਸੀ, ਨੱਬੇ ਕੁ ਰੁਪਈਏ ਦੀ ਆਪਾਂ ਸ਼ਰਟ ਦੇ ਦੇਣੀ ਆ ਬੱਚਿਆਂ ਦੀ। ਜਿਨ੍ਹਾਂ ਨੂੰ ਚਾਹੀਦੀਆਂ ਨੇ ਉਹ ਵੀ ਆਪਣੇ ਨਾਲ ਸੰਪਰਕ ਕਰ ਲਵੇ। ਕੁੜਤੇ ਪਜਾਮੇ ਆਪਣੇ ਕੋਲੇ ਸੀ, ਤੁਹਾਨੂੰ ਦੱਸਿਆ ਸੀ ਵੀ ਸ਼ੇਰਵਾਨੀ ਵਰਗੇ ਸੌ ਰੁਪਈਏ ਦੇ ਬਹੁਤ ਵਿਕੇ ਆ ਤੇ ਬਹੁਤ ਪਏ ਵੀ ਆਪਣੇ ਕੋਲੇ। ਤੇ ਇਹ ਕੈਪਰੀਆਂ ਵੀ ਹੈ ਜੀ, ਇਹ ਵੀ ਆਪਾਂ ਰੱਖੜੀ ਤੱਕ ਖਤਮ ਕਰਨਾ ਸਮਾਨ ਸਾਰਾ। ਕਿਉਂ? ਕਿਉਂਕਿ ਗਰਮੀ ਚਲੀ ਗਈ ਆ, ਜਾਂਦੀ ਜਾਂਦੀ ਆ, ਤੇ ਜਿਹੜੀ ਜਿਹੜੀ ਚੀਜ਼ ਵਿਕ ਜਾਵੇ ਸਸਤੇ ਰੇਟ 'ਤੇ ਤੇ ਉਹ ਆਪਾਂ ਵੇਚ ਦੇਣੀ ਆ। ਤੇ ਆਪਣੇ ਕੋਲ ਟੀ-ਸ਼ਰਟ ਪਈ ਆ ਜੀ। ਹੋਰ ਆਪਣੇ ਕੋਲ ਪਾਰਟੀ ਵੇਅਰ ਇਹੋ ਜਿਹੇ ਸੂਟ ਪਏ ਨੇ ਜੀ, ਪਾਰਟੀ ਵੇਅਰ ਸੂਟ ਪਏ ਨੇ, ਫੈਂਸੀ ਸਲਵਾਰਾਂ ਜਾਂ ਕੁਛ ਹੋਰ। ਤੇ ਆਹ ਟੀ-ਸ਼ਰਟ ਆ ਜੀ, ਨਾ ਇਹ ਟੀ-ਸ਼ਰਟ ਯੂਜ਼ ਹੋਈ ਵੀ ਆ ਜੀ, ਨਾ ਇਹ ਖਰਾਬ ਆ, ਵਧੀਆ ਬਿੱਗ ਸਾਈਜ਼ ਟੀ-ਸ਼ਰਟਾਂ ਨੇ। ਡੇਢ ਸੌ ਦੀ ਇੱਕ ਆ, ਢਾਈ ਸੌ ਦੀਆਂ ਦੋ ਆ। ਉਹ ਵੀ ਆਪਣੇ ਕੋਲੇ ਪਹਿਲਾਂ ਮੁੰਡੇ ਲੈ ਵੀ ਬਹੁਤ ਗਏ ਆ। ਇਹ ਵੀਡੀਓ ਆਪਾਂ ਤਾਂ ਪਾਉਣ ਲੱਗਿਆ ਭਾਈ ਦੁਬਾਰਾ ਫੇਰ ਆ ਜਿਹੜਾ ਇਹ ਆਪਾਂ ਰੱਖੜੀ ਤੱਕ ਚੱਲਣਾ ਹੀ ਆ, ਜਾਣੀ ਕਿ ਅੱਜ ਆ ਜਾਓ ਭਲਾ ਕੱਲ੍ਹ ਆ ਜਾਓ ਭਲਾ ਪਰਸੋਂ ਆ ਜਾਓ, ਰੱਖੜੀ ਤੱਕ ਇਹ ਆਪਣੀ ਆਫਰ ਚੱਲਦੀ ਚੱਲਦੀ ਆ। ਤੇ ਇੱਕ ਆਪਣੇ ਕੋਲ ਟੀ-ਸ਼ਰਟ ਹੋਰ ਪਈ ਆ ਜੀ ਕਾਟਨ ਦੀ, ਇਹੋ ਜਿਹੀਆਂ ਲੋਗੋ ਵਾਲੀਆਂ ਕਾਟਨ ਦੀ, ਇਹ ਦੋ ਸੌ ਰੁਪਏ ਦੀ ਟੀ-ਸ਼ਰਟ ਆ। ਇਹ ਵੀ ਜਿੰਨੀਆਂ ਤੁਸੀਂ ਕਹੋਗੇ ਉਨੀਆਂ ਆਪਣੇ ਕੋਲੇ ਹੋਰ ਸਟਾਕ ਬਹੁਤ ਪਿਆ ਵਾ। ਹਰ ਤਰ੍ਹਾਂ ਦੀ ਜਿਹੜੀ ਮਰਜ਼ੀ ਖੋਲ੍ਹ ਖਾਲ ਕੇ ਆਪ ਤੁਸੀਂ ਚੈੱਕ ਕਰਕੇ ਲੈ ਸਕਦੇ ਹੋ, ਕੋਈ ਵੀ ਖਰਾਬੀ ਵਾਲੀ ਗੱਲ ਨਹੀਂ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਟੀ-ਸ਼ਰਟ ਦੇ ਵਿੱਚ ਪ੍ਰੋਬਲਮ ਨਹੀਂ। ਤੇ ਹੋਰ ਆਪਣੇ ਕੋਲੇ ਜੁੱਤੀਆਂ ਆ ਗਈਆਂ ਜੀ, ਪੰਜਾਬੀ ਜੁੱਤੀ। ਚਾਹੇ ਤੁਸੀਂ ਸੈਂਡਲ ਲੈ ਲਓ ਜੀ ਬੀਬੀਆਂ ਵਾਸਤੇ, ਵੱਡੇ ਛੋਟੇ ਸਾਈਜ਼ ਜਿਹੜਾ ਮਰਜ਼ੀ ਲੈ ਲਿਓ। ਬੱਚਿਆਂ ਵਾਸਤੇ ਵੱਡੇ ਛੋਟੇ ਸੈਂਡਲ ਲੈ ਲਓ ਤੁਸੀਂ। ਤੇ ਜਾਇਜ਼ ਰੇਟ ਦੇ ਵਿੱਚ ਮੈਂ ਤੁਹਾਨੂੰ ਫੇਰ ਦੁਬਾਰਾ ਤੋਂ ਕਹਿ ਰਿਹਾ ਵੀ ਆਪਾਂ ਦੁਬਾਰਾ ਤੋਂ ਕੰਮ ਸਟਾਰਟ ਕੀਤਾ, ਦੁਬਾਰਾ ਤੋਂ ਫੇਰ ਪੰਜਾਬੀ ਜੁੱਤੀਆਂ। ਉਹ ਦੁਬਾਰਾ ਤੋਂ ਕੰਮ ਸਟਾਰਟ ਕਰਨ ਦੇ ਕਾਰਨ ਅੱਗੇ ਵੀ ਆਪਾਂ ਨੂੰ ਸਾਰੇ ਜਾਣਦੇ ਹੀ ਆ ਕਿ ਬੜੀਆਂ ਆਪਾਂ ਜਿਹੜੀਆਂ ਸੇਲਾਂ ਲਾ ਕੇ ਦਸ ਵੀਹ ਰੁਪਏ ਦਾ ਮਾਰਜਨ ਰੱਖ ਕੇ ਨਾਲੇ ਆਪਾਂ ਖੁਸ਼, ਨਾਲੇ ਸੰਗਤ ਨੂੰ ਪਤਾ ਲੱਗ ਜਾਂਦਾ, ਸੰਗਤ ਦੀ ਧੂੜ ਪੈ ਜਾਂਦੀ ਆ। ਤੇ ਦੁਕਾਨ ਦੇ ਵਿੱਚ ਇਹੋ ਜਿਹੀਆਂ ਜੁੱਤੀਆਂ ਜਿਹੜੀਆਂ ਇਹ ਵੀ ਸਾਡੇ ਕੋਲੋਂ ਤੁਸੀਂ ਖਰੀਦ ਸਕਦੇ ਹੋ। ਹੋਰ ਬੈਲੀ ਜੁੱਤੀ, ਸਲੀਪਰ, ਸੈਂਡਲ, ਹਰ ਤਰ੍ਹਾਂ ਦਾ ਜਿਹੜਾ ਆਪਣੇ ਕੋਲੇ ਅੱਡੋ ਅੱਡ ਕਲਰਾਂ ਦੇ ਵਿੱਚ ਸਟਾਕ ਆ ਜਿਹੜਾ ਪਿਆ ਵਾ। ਤੇ ਸਟੱਡ ਲਿਆਂਦੇ ਆ ਜੀ, ਬੱਚਿਆਂ ਵਾਸਤੇ ਸਟੱਡ ਆ ਜਿਹੜੇ ਖੇਡਣ ਵਾਸਤੇ, ਫੁੱਟਬਾਲ ਖੇਡਣ ਵਾਸਤੇ ਉਹਨਾਂ ਦੇ ਸਟੱਡ, ਜਰਾਬਾਂ, ਸਾਰਾ ਕੁਝ ਆ। ਫਿਰ ਰੱਖੜੀ ਆ ਜੀ, ਰੱਖੜੀ ਤੇ ਆਪਾਂ ਇੱਕ ਵੈਸੇ ਹੀ ਬਹੁਤ ਸੋਹਣਾ ਕਾਰਜ ਕਰਤਾ ਵੀ ਜੇ ਕਿਸੇ ਨੇ ਰੱਖੜੀ ਲੈਣੀ ਆ ਭਾਈ, ਇੱਕ ਨਾਲ ਇੱਕ ਫ੍ਰੀ ਆ। ਕੋਈ ਵੀ ਐਂ ਨਾ ਹੋਊਗਾ ਵੀ ਮੈਂ ਐਵੇਂ ਚੱਕ ਕੇ ਦਿਖਾ ਤੁਹਾਨੂੰ ਵੀ ਜੀ ਮੈਂ ਵਧੀਆ ਚੱਕ ਕੇ ਦਿਖਾਤੀ, ਬਾਕੀ ਸਾਰੀਆਂ ਖਰਾਬ ਹੋਣਗੀਆਂ। ਇਹ ਪਵਿੱਤਰ ਤਿਉਹਾਰ ਮੰਨਿਆ ਜਾਂਦਾ, ਵਧੀਆ ਚੀਜ਼ ਆ। ਜੇ ਅਸੀਂ ਗੱਲ ਕਰਦੇ ਸੀ ਵੀ ਆਪਾਂ ਇੱਕ ਨਾਲ ਇੱਕ ਫ੍ਰੀ ਕਾਹਤੋਂ ਕੀਤੀ, ਉਹਦਾ ਕਹਿਣ ਦਾ ਭਾਵ ਇਹੀ ਆ ਕਿ ਭਾਈ ਆਪਾਂ ਜਿਹੜਾ ਕਾਰਜ ਆ ਵਧੀਆ ਤਰੀਕੇ ਨਾਲ ਸੰਗਤ ਨਾਲ ਜੁੜ ਕੇ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੋਰ ਬੇਨਤੀ ਲਾਸਟ ਤੇ ਸੁਣ ਲਿਓ, ਸਿਆਲਾਂ ਵਾਲੀ ਜਿਹੜੀ ਚੀਜ਼ ਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਿਆਲਾਂ ਵਾਲੀ ਚੀਜ਼ ਆ ਬੜੇ ਸਸਤੇ ਰੇਟ ਤੇ ਦੇਵਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।